ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਰਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ, ਇੱਧਰ ਪੱਕ ਰਹੇ ਨੇ ਪਰੌਂਠੇ ਪਿਆਜ਼ ਤੇ ਹਰੀ ਮਿਰਚ ਵਾਲੇ ਸੁਖਮਨ ਹੋਰੀਆਂ ਨੂੰ। ਤੇ ਆਪਾਂ ਨੇ ਕੁਛ ਕੁ ਕੰਮ ਕਰ ਲਏ, ਕੁਛ ਕੁ ਰਹਿੰਦੇ ਨੇ। ਉਹ ਝੋਟੀ ਦੀ ਧਾਰ ਰਹਿੰਦੀ ਹੈ, ਭਾਈ ਨੂੰ ਉਡੀਕ ਦਿਆਂਗੇ। ਭਾਈ ਨੱਕਾ ਬਦਲਣ ਗਿਆ ਖੇਤ, ਹੁਣ ਆਇਆ ਸੀ, ਆਖ ਨੱਕਾ ਬਦਲਣ ਵਗ ਗਿਆ। ਤੇ ਪਾਣੀ ਜਣੀ ਕਿ ਪਾਣੀ। ਤੇ ਆਪਾਂ ਹੁਣ ਧਾਰ ਕੱਢਾਂਗੇ ਭਾਈ ਦੇ ਆਏ ਤੋਂ। ਖੜਦੀ ਨਹੀਂ ਹੈਗੀ, ਕੀ ਕਰੀਏ, ਅਸੀਂ ਤਾਂ ਬਹੁਤ ਔਖੇ ਹੋਏ ਪਿਆ, ਬਦੀਨ ਹੋਏ ਪਿਆ ਮੱਝ ਨਾਲ। ਨਾ ਕੋਈ ਖੁਰਾਕ ਖਾਂਦੀ ਹੈ ਵੀ ਲੇਟੀ ਹੈ ਨਾ, ਜਾਂ ਦਲੀਆ ਦੁੱਧ ਦੱਧ 'ਚ ਰਿੰਨ ਕੇ ਖਵਾ ਦਈਏ। ਇੱਕ ਦਿਨ ਬੇਸਣ ਦਾ ਪ੍ਰਸਾਦ ਕਰਿਆ ਤੇ ਉਹ ਨਹੀਂ ਖਾਧਾ। ਕੁਛ ਨਹੀਂ ਖਾਂਦੀ ਪੀਂਦੀ ਹੈਗੀ। ਜੇ ਖਾਵੇ ਪੀਵੇ ਹੈ ਨਾ, ਫਿਰ ਰੱਜ ਪੁੱਜ ਕੇ ਖੜੇ। ਕੱਲੇ ਬਸ ਕੱਖਾਂ ਕੱਖਾਂ ਤੇ ਹੈਗੀ, ਚਾਰ ਚਾਰ ਖਾਂਦੀ ਆ। ਮੈਂ ਸੰਨੀ ਕਰੀ ਤੀ ਰੋਗੋ ਕੱਲ੍ਹ, ਉਹ ਵੀ ਨਹੀਂ ਖਾਧੀ, ਚੱਕ ਕੇ ਦੂਜੀ ਮੱਝ ਨੂੰ ਸਿੱਟੀ ਹੈਗੀ। ਇਸ ਕਰਕੇ ਬਸ ਬਦੀਨ ਹੋਈ ਜਾਂਦੇ ਆਂਗੇ। ਸਾਰਾ ਦਿਨ ਉਹ ਤੇ ਕਦੇ ਕੁਛ ਚਾਰਦੇ, ਕਦੇ ਕੁਛ ਚਾਰਦੇ ਨੇ, ਖਾਂਦੀ ਨਹੀਂ ਹੈਗੀ। ਸਾਰਾ ਹਾਲ ਬਦੀਨ ਹੋਈ ਜਾਂਦਾ ਹੈਗਾ। ਤੇ ਬਸ ਆਪਣੇ ਕੰਮ ਧੰਦੇ ਚੱਲੀ ਜਾਂਦੇ ਨੇ ਜੀ। ਕੁੜੀਆਂ ਜਾਣਗੀਆਂ ਆਪਣੀਆਂ ਸਕੂਲ। ਹਾਂ, ਚੋਈ ਨਹੀਂ ਕਿ ਚਾਚਾ ਆ ਜਾ। ਤੇ ਚਾਚਾ ਆ ਗਿਆ ਤੇ ਚਾਚਾ ਵੀ ਚਵਾਊ ਮੱਝ। ਦੋ ਤਿੰਨ ਜਣੇ ਲੱਗ ਕੇ ਧਾਰਾਂ ਮਾਰਾਂਗੇ। ਤੇ ਕੱਟੀ ਨੂੰ ਤਾਂ ਚੁੰਗਣੀ ਤੀ, ਪਿਆਰਾ ਨਹੀਂ ਹੁਣ ਦੂਜੀ ਮੱਝ ਦਾ ਦੁੱਧ ਹੋ ਜਾਣਾ, ਕੁਛ ਇਹਦਾ ਹੋ ਜਾਂਦਾ ਗਾ। ਜੇ ਖਾਵੇ ਪੀਵੇ ਫਿਰ ਚੜੇ ਹਨਾ। ਆਇਓ ਚਾਚਾ ਜੀ, ਚਾਹ ਪੀ ਲਓ ਇੰਨੇ। ਤੇ ਆਪਾਂ ਕਰਦੇ ਹਾਂ ਕੰਮ। ਅੱਛਾ, ਤੇ ਆਪਾਂ ਕਰਦੇ ਹਾਂ ਜੀ ਕੰਮ, ਤੇ ਕੰਮ ਕਰਕੇ ਫਿਰ ਤੁਹਾਨੂੰ ਮਿਲਦੇ ਆਂਗੇ।
ਪਾਪਾ ਜੀ, ਉੱਧਰ ਤੁਸੀਂ ਭੱਜ ਗਏ ਉਹਦੇ। ਹਾਂ, ਸਾਨੂੰ ਪੈਸੇ ਵੀ ਨਹੀਂ ਦਿੱਤੇ। ਪੈਸੇ ਕੱਢੋ ਪੈਸੇ, ਐਂ ਨੀ ਸਰਦਾ।
ਆਹ ਰੋਟੀ ਪੱਕ ਰਹੀ ਹੈ। ਕੁੜੀਆਂ ਰੱਖੜੀ ਦੇ ਪੈਸੇ ਮੰਗਦੀਆਂ ਨੇ ਦਾਦੇ ਤੋਂ।
ਪਾਪਾ ਜੀ।
ਮੈਂ ਤਾਂ ਉੱਥੇ ਗਿਆ ਹੋਇਆ ਸੀ।
ਪੈਸੇ ਤਾਂ ਨਹੀਂ ਪੁਰਾਣੇ ਹੁੰਦੇ।
ਲੱਸੀ ਬਣਾਈ ਹੈ ਖੱਟੀ, ਜੇ ਪੀਣੀ ਹੈ। ਲਿਆਵਾਂ, ਪਾਵਾਂ? ਪਰੌਂਠੇ ਦਹੀਂ ਨਾਲ ਖਾ ਰਹੀਆਂ ਨੇ। ਪਾਪੇ ਨੂੰ ਪੁੱਛ ਲੈ ਵੀ ਖਾਣੇ ਆ ਵੀ ਪਿਆਜ਼ ਤੇ ਹਰੀ ਮਿਰਚ ਵਾਲੇ ਪਰੌਂਠੇ ਨੇ, ਖਾਣੇ ਨੇ, ਖਾ ਸਕਦੇ ਹੋ ਦਹੀਂ ਨਾਲ। ਕੈ ਕੁ ਬਣ ਗਏ?
ਇੱਕ ਮੈਨੂੰ ਲਾਹ ਦੇ।
ਲੈ ਫੜ।
ਮੈਂ ਹੱਥ ਧੋ ਲਾਂ, ਮੇਰੇ ਵਾਲਾਂ ਵਾਲੇ ਹੱਥ ਨੇ ਨਾ ਸਿਰ ਵਾਹ ਕੇ ਹਟੀ। ਲੋ ਜੀ, ਜਿਹੜਾ ਟਾਈਮ ਹੈ ਹੁਣ ਦੁਪਹਿਰ ਦਾ ਹੋ ਗਿਆ ਤੇ ਇੱਧਰ ਆਪਾਂ ਨਾ ਉਹਦੇ ਜਿੱਦੇ ਆਪਣੀ ਝੋਟੀ ਸੂਈ ਸੀ, ਉਹਦੇ ਬਣਾਈ ਸੀਗੀ ਦੇਗ ਮੈਂ ਬੇਸਣ ਦੀ, ਉਹਦੇ ਹਾਲ ਬਦੀਨ ਜੀ ਕਰਤੀ। ਸੂਆ ਜੇ ਮੰਨਦੀ ਤੀ ਇੰਨੀ ਕੁ ਹਨਾ ਕੜਛੀ ਕੁ ਬੇਸਣ ਦੀ। ਮੈਂ ਅੱਜ ਕਰਕੇ ਦੇਖਦੀ ਹਾਂ, ਜੇ ਖਾ ਲਈ ਫਿਰ ਆਪਾਂ ਕਰ ਦਿਆ ਕਰਾਂਗੇ। ਇੱਧਰ ਚਾਹ ਧਰੀ ਹੋਈ ਹੈਗੀ, ਚਾਹ ਰਿੱਝ ਗਈ, ਦੁੱਧ ਪਾ ਲਿਆ, ਭਾਈ ਆਉਣ ਵਾਲਾ ਹੈਗਾ ਤੇ ਬੀਬੀ ਪਾਠ ਕਰਨ ਲੱਗ ਗਈ ਤੇ ਮੈਂ ਕਿਹਾ ਚਲੋ ਮੈਂ ਬਣਾ ਕੇ ਦੇਖ ਲਾਂ ਦੇਗ। ਉਹਦੇ ਬਣਾਈ ਸੀ ਮੈਂ, ਅੱਧ ਵਿਚਾਲੋਂ ਜੋ ਕੱਟ ਦਿੱਤੀ। ਫਿਰ ਭੈਣਾਂ ਨੇ ਕਿਹਾ, ਕਹਿੰਦੀ ਪੂਰੀ ਦੱਸਣਾ ਤੇ ਬੇਸਣ ਦੀ ਦੇਗ ਕਿਵੇਂ ਬਣਦੀ ਹੈ। ਇਹਦੇ ਵਿੱਚ ਮੈਂ ਅੱਧਾ ਘਿਓ ਪਾਇਆ ਦੇਸੀ, ਮੈਂ ਕਿਹਾ ਜੇ ਖਾ ਲੇ, ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਇਆ। ਫਿਰ ਆਪਾਂ ਇਕੱਲੀ ਸਰ੍ਹੋਂ ਦੇ ਤੇਲ 'ਚ ਹੀ ਬਣਾ ਦਿਆ ਕਰਾਂਗੇ 2, 5, 7 ਦਿਨ। ਜੇ ਵਧੇ ਦੁੱਧ ਦੇ ਜ਼ੋਰ ਨਾਲ ਆਪੇ ਖੜ ਜੂ। ਹਜੇ ਜਦੋਂ ਖਾਂਦੀ ਨਹੀਂ ਦੁੱਧ ਵੀ ਕਿੱਥੋਂ ਵਧੂ ਹਨਾ। ਤੇ ਸੂਆ ਜਿਹਾ ਖਰਾਬ ਹੋ ਗਿਆ ਵਿਚਾਰੀ ਦਾ। ਇੰਨਾ ਚਾਅ ਸੀਗਾ ਵੀ ਦੁੱਧ ਹੋਊ, ਦੁੱਧ ਹੋਊ, ਸਾਰੇ ਚਾਵਾਂ ਤੇ ਮਿੱਟੀ ਫਿਰ ਗਈ। ਤੇ ਨਾਲ ਨਾਲ ਮੈਂ ਹਿਲਾਉਣੀ ਆ। ਇੱਧਰ ਆਪਾਂ ਕੜਛੀ ਕੁ ਹੈਗਾ ਆਪਣਾ ਬੇਸਣ ਤੇ ਥੋੜ੍ਹੀ ਜਿਹੀ ਆਪਾਂ ਇੰਨੀ ਕੁ ਖੰਡ ਲੈਤੀ ਹੈਗੀ ਆ, ਇੰਨਾ ਕੁ ਪਾਣੀ ਲੈਤਾ, ਪਾਣੀ ਤਾਂ ਵੱਧ ਹੋਊਗਾ। ਇਹਨੂੰ ਆਪਾਂ ਪੂਰਾ ਭੁੰਨਾਂਗੇ ਜਿਵੇਂ ਆਪਾਂ ਪ੍ਰਸਾਦ ਕਰਦੇ ਹੁੰਦੇ ਆਂਗੇ। ਇੱਕ ਸੇਕ ਪੂਰਾ ਰੱਖਿਆ ਹੋਇਆ ਮੈਂ, ਛੇਤੀ ਚਾਹ ਦੀ ਉਬਾਲੀ ਆਉਂਦੇ ਆਉਂਦੇ ਬਣ ਜੂਗਾ, ਫਿਰ ਠੰਡਾ ਹੋ ਜੂਗਾ। ਜੇ ਖਾ ਲਓ ਫਿਰ ਵੱਧ ਕਰ ਦਿਆ ਕਰਾਂਗੇ। ਫਿਰ ਐਂ ਆ ਵੀ ਸਾਰੀਆਂ ਗੱਭਣਾਂ ਨੇ, ਉਹਨਾਂ ਨੂੰ ਹਜੇ ਦੂਜੀਆਂ ਨੂੰ ਪਾਉਣੀ ਨਹੀਂ, ਹਜੇ ਮੈਂ ਖੁਰਾਕ ਬੰਦ ਕਰੀ ਹੋਈ ਆ ਕਿਉਂਕਿ ਗਰਮੀ ਜ਼ਿਆਦਾ ਹੈਗੀ। ਤੇ ਸੂਣ ਤੋਂ ਬਾਅਦ ਹੀ ਪਾਵਾਂਗੇ ਸਾਰੀਆਂ ਨੂੰ ਖੁਰਾਕ। ਲਓ ਜੀ, ਆਪਣਾ ਬੇਸਣ ਲਾਲ ਹੋ ਗਿਆ। ਇਹਦੇ ਵਿੱਚ ਆਪਾਂ ਪਾਵਾਂਗੇ ਖੰਡ। ਖੰਡ ਨੂੰ ਬਸ 1 ਮਿੰਟ ਗੇੜਾ ਦਵਾਵਾਂਗੇ। ਉਹਦੇ ਤਾਂ ਮੈਂ ਪਾਣੀ ਗਰਮ ਕਰ ਲਿਆ ਸੀਗਾ, ਵਿੱਚ ਹੀ ਖੰਡ ਪਾ ਦਿੱਤੀ ਪਾਣੀ ਗਰਮ ਕਰਕੇ। ਅੱਜ ਆਉਣ ਵਾਲੀ ਉਬਾਲੀ ਤੇ ਚਾਹ ਵੀ ਨਹੀਂ ਨਿਕਲਦੀ ਇੱਧਰ। ਲਓ ਜੀ, ਆਪਾਂ ਪਤਲੀ ਜਿਹੀ ਬਣਾਵਾਂਗੇ, ਸਾਰਾ ਪਾਣੀ ਪਾਵਾਂਗੇ, ਜਿਵੇਂ ਹੈ ਲਾਪਸੀ ਜਿਹੀ ਹੁੰਦੀ ਹੈ ਪਤਲੀ ਜਿਹੀ, ਉਵੇਂ ਕਰਾਂਗੇ, ਕਿਉਂ ਫਿਰ ਖਾਣੀ ਪਸ਼ੂ ਨੂੰ ਸੌਖੀ ਹੋ ਜਾਂਦੀ ਹੈਗੀ। ਨਹੀਂ ਤਾਂ ਜੇ ਆਪਾਂ ਥੋੜ੍ਹੀ ਕਰੜੀ ਜਿਹੀ ਕਰ ਲੈਣੇ, ਫਿਰ ਉਹ ਨਾ ਜੀਭਾਂ ਨਾਲ ਪਰਾਂ ਖੰਡਿਆ ਜਾਂਦੀ ਹੈ, ਬਸ ਅੰਦਰ ਹੀ ਵਗ ਜੂ ਪਤਲੀ ਜਿਹੀ। ਤੇ ਜਮਾਂ ਇਹਨੂੰ ਆਪਾਂ ਦੇਗ ਵਾਂਗੂ ਕਰ ਲਵਾਂਗੇ।
ਵਧੀਆ ਹੋ ਜੂਗੀ ਸਾਰੀ। ਜੀ ਆਪਣੀ ਚਾਹ ਵੀ ਬਿਲਕੁਲ ਤਿਆਰ ਹੋ ਗਈ ਹੈ ਬਣ ਕੇ। ਤਾਂ ਚੁੱਲ੍ਹਾ ਹੈ।
ਕੱਟਾ ਚੁੰਗੀ ਜਾਂਦਾ ਗਾ। ਕੱਟਾ ਚੁੰਗੀ ਜਾਂਦਾ ਖੁੱਲ ਕੇ।
ਬੂ ਹੁਣ ਆਈ ਆਂ, ਜਾਈ ਉੱਥੇ ਤੂੰ ਮਾਂਗਰ ਨਾ ਬੰਨਿਆ ਕਰ, ਕੱਟਾ ਚੁੰਗ ਗਿਆ, ਜਾਈ ਭੱਜ ਕੇ। ਹੁਣ ਤਾਂ ਮੈਂ ਆਈ ਆ ਗੋਹਾ ਹਟਾ ਕੇ। ਕਰਤੀ ਥਈ ਹੱਥ ਨੂੰ ਦੂਜੀ ਮੱਝ ਨੇ ਵੀ। ਔਰ ਮਾਂਗਰ ਨਾ ਬੰਨਿਆ ਕਰ ਤੂੰ, ਪਰਾਂ ਬੰਨ ਦੇ। ਹੁਣੀ ਆਈ ਆ ਮੈਂ ਗੋਹਾ ਹਟਾ ਕੇ ਕੱਟੀ ਦੇਖ ਕੇ। ਹਾਂ, ਆਪ ਤੋਂ ਬਿਨਾਂ ਨਹੀਂ ਕੰਮ ਹੁੰਦਾ ਪੂਰਾ। ਹੋ ਜੀ ਸੰਘਣਾ ਹੋ ਜੂ ਪੂਰਾ, ਹਜੇ ਇਹਨੂੰ ਪਾਣੀ ਨੂੰ ਉਬਾਲੀ ਨਹੀਂ ਆਈ। ਮੈਂ ਖੋਲਦੀ ਖੋਲਦੀ ਰਹਿ ਗਈ, ਮੈਂ ਕਿਹਾ ਮਾਂਗਰ ਬੰਨਿਆ ਪਿਆਗਾ। ਆ ਹੁਣ ਮੈਂ ਸਾਰਾ ਗੋਹਾ ਗੋਹਾ ਹਟਾ ਕੇ ਗਈ ਹਾਂ ਤਾਂ ਸਾਰੀਆਂ ਮੈਸਾਂ ਨੂੰ। ਹੁਣੀ ਲੱਗਿਆ ਹੋਊ, ਹੋਏ ਲਾਹਿਆ ਨਹੀਂ ਹਨਾ, ਹੁਣੀ ਲੱਗਿਆ ਹੋਊ। ਕੱਟੀ ਭੁੱਖੀ ਮਰਦੀ ਨਹੀਂ, ਹੱਥ ਨੂੰ ਜੇ ਚੁੰਗ ਜਾਣ ਡੈਰੀ ਚੋਂ ਲਿਆ ਕੇ ਪਿਆਉਣਾ ਪੈਂਦਾ। ਆਪਣੇ ਜੋਗਰਾ ਤਾਂ ਪਿਆ ਤੀ, ਵਰਤਣ ਜੋਗਰਾ। ਹੁਣ ਜਿੱਦਣ ਮੱਝ ਸੂਈ ਜਿਹੜਾ 2 ਸੇਰ 4 ਸੇਰ ਪਾਉਂਦੀ ਸੀ, ਉਹ ਵੀ ਨਹੀਂ ਪੈਂਦਾ, ਕਿਉਂ ਹਜੇ ਉਹ ਕੱਟੀ ਭੁੱਖੀ ਮਰਦੀ ਆ, ਫਿਰ ਕੱਟੀ ਨੂੰ ਪਿਆ ਦਾਨੇ ਉਹਦਾ ਚੋ ਕੇ ਦੂਜੀ ਮੱਝ ਦਾ। ਹੈ ਬਈ। ਹਾਂ, ਮੈਂ ਹੁਣੀ ਆਈ ਉਧਰੋਂ। ਮੇਰਾ ਤੜਕੇ ਦਾ ਨਹੀਂ ਲਿਆਈ ਤੀ ਚੱਕ ਕੇ, ਮੈਂ ਉਧਰ ਪਈ ਸੀਗੀ, ਮੈਂ ਗੋਹਾ ਗੋਹਾ ਹਟਾ ਕੇ ਆਈ ਹਾਂ। ਅੱਜ ਰਾਤ ਵਾਲੀ ਚਾਹ ਨਹੀਂ ਪੀਣ ਆਇਆ ਬਈ?
ਐ ਝੋਟਾ ਹੀ।
ਅੱਛਾ। ਅੱਛਾ, ਲਓ ਜੀ। ਇਹ ਤਾਂ ਜਮਾ ਪ੍ਰਸਾਦ ਵਾਂਗੂ ਬਣ ਜੂ, ਹਜੇ ਹੋਰ ਗੇੜੇ ਆਉਣਗੇ। ਚਲੋ ਜੀ, ਫਿਰ ਆਪਣੀ ਵੀਡੀਓ ਬਹੁਤ ਲੰਮੀ ਹੁੰਦੀ ਹੈਗੀ ਤੇ ਭਾਈ ਵੀ ਆ ਗਏ, ਮੈਂ ਚਾਹ ਫੜਾਉਣੀ ਹੈਗੀ। ਇਹਨੂੰ ਬਸ 1 ਮਿੰਟ ਨਾਲ ਚਾਹ ਫੜਾਉਣ ਤੋਂ ਪਹਿਲਾਂ ਇਹਦਾ ਕੰਮ ਨਿਬੇੜਦਾ ਨਾ, ਆਪਾਂ ਫਿਰ ਮਿਲਦੇ ਹਾਂ। ਲੋ ਜੀ, ਜਿਹੜਾ ਮੌਸਮ ਆ ਬਦਲ ਗਿਆ, ਬੱਦਲਵਾਈ ਹੋ ਗਿਆ, ਹਨੇਰਾ ਛਾ ਗਿਆ। ਚਾਰ ਚੁਫੇਰੇ ਮੱਝਾਂ ਬੰਨ੍ਹ ਦਿੱਤੀਆਂ ਸੀ ਭਾਈ ਆਉਂਦੇ ਨੂੰ। ਭਾਈ ਪਾੜਦਾ ਜੀ ਲੱਕੜਾਂ, ਕਿਉਂਕਿ ਹੁਣ ਮੱਝਾਂ ਸੂਣਗੀਆਂ। ਆ ਤਾਂ ਸੂਈ ਆ, ਪਤਾ ਨਹੀਂ ਸੂਆ ਖਰਾਬ ਹੋ ਗਿਆ, ਤਾਂ ਖਾਂਦੀ ਪੀਂਦੀ ਨਹੀਂ। ਤੇ ਲੇਟੀ ਲੂਟੀ ਰਿੰਨਿਆ ਕਰਾਂਗੇ। ਦੋ ਮੱਝਾਂ ਹੋਰ ਸੂਣ ਵਾਲੀਆਂ ਨੇ, ਵਾਹਿਗੁਰੂ ਤੰਦਰੁਸਤੀ ਰੱਖੇ ਉਹਨਾਂ ਨੂੰ। ਇਹ ਤਾਂ ਜਿਹੜਾ ਕੰਮ ਹੋਣਾ ਸੀ ਚਲ ਹੋ ਗਿਆ ਹਨਾ, ਟਿਕ ਤਾਂ ਜਾਊਗੀ ਹੌਲੀ ਹੌਲੀ। ਹੁਣ ਤਾਂ ਦੇਖੋ ਕੱਟੀ ਨੂੰ ਵੀ ਲਵੇ ਲਾ ਰਹੀ ਆ ਰਹੇ। ਤੇ 2 ਦਿਨ ਤਾਂ ਬਿਲਕੁਲ ਹੀ ਬਹੁਤ ਔਖੇ ਹੋਏ ਅਸੀਂ। ਤੇ ਮੌਸਮ ਬਦਲ ਗਿਆ, ਅਚਾਰ ਢੱਕ ਦਾਂਗੇ ਹੁਣ। ਤੇ ਬਾੜੀ ਬੂੜੀ ਗੁੱਡ ਕੇ ਰਮਾ ਦਿੱਤੀ ਆ, ਢੇਰੀਆਂ ਰਹਿੰਦੀਆਂ ਨੇ ਚੱਕਣ ਵਾਲੀਆਂ, ਭਾਈ ਲੱਕੜਾਂ ਪਾੜ ਕੇ ਚੱਕ ਦੂਗਾ। ਤੇ ਨਾ ਮਿਰਚਾਂ ਕੱਲ੍ਹ ਆਪਾਂ ਨੇ ਤੋੜ ਲਈਆਂ ਨੇ ਲਾਲ, ਤੇ ਦੇਖਦੀ ਹਾਂ ਹੁਣ ਮੈਂ ਲਾਲ ਮਿਰਚਾਂ ਹੀ ਪਾ ਲੈਣੀ, ਉਧਰ ਗਿੱਲਾ ਹੈਗਾ ਤੇ ਗਾਰੇ ਨਾਲ ਚੱਪਲਾਂ ਲਬੇੜ ਕੇ ਆਊਂ, ਫਾਇਦਾ ਵੀ ਕੀ ਆ ਫਿਰ।
ਤੇ ਇਹ ਕੱਲ੍ਹ ਮਿਰਚਾਂ ਤੋੜ ਕੇ ਸੁਕਾ ਆਹ ਕਰਕੇ ਧੋ ਕੇ ਨਾ ਟੋਕਰੀ 'ਚ ਰੱਖ ਦਿੱਤੀਆਂ ਨੇ। ਥੱਲੇ ਤਾਂ ਕਲਕਾਨੀ ਜਿਹੀ ਆਉਂਦੀ ਆ ਪਾਉਂਦਿਆਂ ਨੂੰ, ਥੱਲੇ ਤਾਂ ਛੇਤੀ ਸੁੱਕ ਜਾਂਦੀ ਹੈ ਮਿਰਚ ਲਾਲ। ਤੇ ਪਰ ਨਾ 2 ਦਿਨ ਚੱਲ ਮਗਰੋਂ ਸੁੱਕ ਜੂ। ਮੈਨੂੰ ਤਾਂ ਪਤਾ ਨਹੀਂ ਕੀ ਗੱਲ, ਥੱਲੇ ਜੇ ਖਾਣ ਵਾਲੀ ਚੀਜ਼ ਸੁੱਕਣੀ ਪਾਈ ਨਹੀਂ ਜਾਂਦੀ। ਤੇ ਇੱਥੋਂ ਚੱਲ ਐਂ ਚੱਕ ਕੇ ਜਰਕਦੇ ਨੇ ਹਨਾ, ਆਪਣੀ ਪਾਈ ਜਾਊਗੀ। ਇਹ ਮੈਂ ਨਾ ਗ੍ਰਾਈਂਡ ਕਰ ਲੈਣੀ ਮਿਰਚਾਂ ਆਪਣੀ, ਉਹਦੇ ਰਗੜੀਆਂ ਤੀਆਂ ਮੁੱਕ ਗਈਆਂ, ਇੱਕ ਹੋਰ ਪਾ ਲੈਣਾ। ਸਾਡੇ ਨਾ ਅਸੀਂ ਮਿਰਚ ਥੋੜ੍ਹੀ ਤਿੱਖੀ ਖਾਂਦੇ, ਸਾਨੂੰ ਫਿੱਕੀ ਜਿਹੀ ਸਬਜ਼ੀ ਸਵਾਦ ਨਹੀਂ ਲੱਗਦੀ ਹੈਗੀ। ਅੱਜ ਬਣਾਵਾਂਗੇ ਆਪਾਂ ਗੰਢੇ ਬੜੀਆਂ। ਅੱਜ ਬਣਾਵਾਂਗੇ ਜੀ ਆਪਾਂ ਗੰਢੇ ਬੜੀਆਂ। ਸਰਦਾਰ ਜੀ ਹੋਰੇ ਵੀ ਉੱਥੋਂ ਤੁਰ ਪਏ ਨੇਗੇ ਤੇ ਥੋੜ੍ਹੀਆਂ ਜਿਹੀਆਂ ਬੜੀਆਂ, ਵੱਡੀ ਬੜੀ ਬਣਾਵਾਂਗੇ ਆਪਾਂ। ਤੇ ਉਹ ਨਾ ਸਰਦਾਰ ਜੀ ਨਾ ਤਾਂ ਮੂੰਗੀ ਮਾਂਗੀ ਖਾਂਦੇ ਨੇ, ਉਹਨਾਂ ਮਗਰੋਂ ਅਸੀਂ ਮੁੰਨੇ ਮੂੰਗੀ ਮਾਂਗੀ ਦਾਲ 2-3 ਦਿਨ ਬਾਰੀ ਕਰਕੇ ਖਾ ਲਈ। ਨੇ ਨਾ ਥੋੜ੍ਹੀਆਂ ਦੋ ਬੜੀਆਂ ਪਈਆਂ ਸੀਗੀਆਂ, ਬੀਬੀ ਨੂੰ ਕਿਹਾ, ਮੈਂ ਕਿਹਾ ਫਿਰ ਇਹ ਤੋਂ ਬਾਅਦ ਤਾਂ ਉਹਦੇ ਵਿੱਚ ਨਾ ਉਹ ਜੀ ਜੇ ਪੈ ਜਾਂਦੇ ਨੇਗੇ। ਆਪਾਂ ਮੈਂ ਕਿਹਾ ਹੁਣ ਇਹ ਗਏ ਹੋਏ ਨੇ, ਆਪਾਂ ਕਰ ਲੈਣੇ ਆਂਗੇ। ਉਹ ਤਾਂ ਕਰਨ ਨਹੀਂ ਦਿੰਦੇ ਬੜੀਆਂ ਬੁੜੀਆਂ, ਪਤਾ ਨਹੀਂ ਕੀ ਗੱਲ। ਕਹਿੰਦੇ ਨੇ ਮੈਨੂੰ ਤਾਂ ਇਹ ਚੀਜ਼ ਵਧੀਆ ਨਹੀਂ ਲੱਗਦੀ ਹੈਗੀ। ਤੇ ਮੈਂ ਨਾ ਤੁਹਾਡੇ ਨਾਲ ਗੱਲਾਂ ਕਰੀ ਜਾਂਦੀ ਹਾਂ ਨੇ ਸਬਜ਼ੀ ਸੁਬਜ਼ੀ ਬਣਾ ਲੂੰ ਕੁਛ। ਮੈਨੂੰ ਹੁਣ ਸੌਖਾ ਹੋ ਗਿਆ ਕੰਮ, ਕਿਉਂਕਿ ਭਾਈ ਜਿਹੜਾ ਆਪਣੇ ਰੱਖਿਆ ਹੈਲਪਰ, ਉਹ ਨਾ ਹੈਲਪ ਕਰ ਦਿੰਦਾ, ਬਹੁਤ ਸਾਰਾ ਕੰਮ ਕਰਾ ਦਿੰਦਾ ਵਿਚਾਰਾ। ਤੇ ਬਸ ਹੁਣ ਮੈਂ ਕਿਹਾ ਸਬਜ਼ੀ ਬਣਾ ਕੇ ਫਿਰ ਤੇ ਇੱਕ ਦੋ ਜਣੇ ਹੁਣ ਹੋਰ ਬੁਲਾ ਕੇ ਫਿਰ ਉਹਦੀਆਂ ਮੱਝ ਦੀਆਂ ਧਾਰਾਂ ਧੂਰਾਂ ਜਿਹੀਆਂ ਮਾਰ ਲਾਂਗੇ। ਦੋ ਤਿੰਨ ਜਣੇ ਆ ਜਾਂਦੇ ਨੇ ਆਪੇ, ਵਿਚਾਰਿਆਂ ਨੂੰ ਇੱਕ ਦਿਨ ਕਿਹਾ ਸੀਗਾ ਤੇ ਬਾਕੀ ਆਪੇ ਆ ਜਾਂਦੇ ਨੇਗੇ। ਤੇ ਨਾ ਫਿਰ ਸਰਦਾਰ ਜੀ ਵੀ ਨੀ ਜਵਾਬ ਦਿੰਦੇ ਹਨਾ, ਇਹ ਤਾਂ ਕਰਨ ਨੂੰ ਕਰਾਉਣਾ ਕੰਮ। ਤੇ ਸਰਦਾਰ ਜੀ ਵੀ ਉਹਨਾਂ ਨੂੰ, ਸਰਦਾਰ ਜੀ ਵੀ ਨੀ ਜਵਾਬ ਦਿੰਦੇ ਹੈਗੇ। ਤੇ ਨਾ ਹੁਣ ਮਗਰੋਂ ਮੈਨੂੰ ਕੋਈ ਫਿਕਰ ਨਹੀਂ ਹੈਗਾ। ਆਪੇ ਰਾਤ ਨਾ 9 ਵਜੇ ਮੱਝ ਨੂੰ ਖੇਤਾਂ 'ਚ ਗੇੜਾ ਦਵਾ ਕੇ ਲਿਆਏ ਸੀ। ਕਹਿੰਦੇ ਕਟਰੂ ਭੋਲੇ ਵਾਲੀ ਮੱਝ ਨੂੰ ਜੇ ਖੇਤਾਂ 'ਚ ਗੇੜਾ ਦਵਾ ਦੇ ਰਾਤ ਨੂੰ ਹਨੇਰੇ 'ਚ, ਫਿਰ ਕਟਰੂ ਮਗਰ ਲਾ ਲੈਂਦੀ ਆ। ਪਰ ਮੈਨੂੰ ਸੋਚ ਤਾਂ ਕੋਈ ਹੈ ਨਹੀਂ ਹੈ ਨਾ, ਭੈਣ ਭਾਈਆਂ ਦੇ ਸਿਰ 'ਤੇ ਸਾਰਾ ਕੰਮ ਕਰਾਈ ਜਾਂਦੇ, ਕਰਾ ਦਿੰਦੇ ਨੇ ਨਾਲ। ਤੇ ਫਿਰ ਵੀ ਐਂ ਜੇ ਹੁੰਦਾ ਗਾ ਜੇ ਵੀ ਚੱਲ ਹਨਾ, ਉੱਧਰੋਂ ਉਹਨਾਂ ਦਾ ਵੀ ਕਹਿੰਦੇ ਸਾਡਾ ਵੀ ਨੀ ਜੀਅ ਲੱਗਦਾ ਹੈਗਾ ਵੀ ਮੇਰੀ ਮੱਝ ਸੂਈ ਆ। ਬਸ ਇੱਕ ਨਾ ਨਾਲ ਦੇ ਹਟੇ ਨਹੀਂ ਹੈਗੇ ਕਰਨ ਨੂੰ, ਚਲੋ ਚਲੋ ਹਨਾ। ਫਿਰ ਉਹਨਾਂ ਦਾ ਜੀਅ ਤਾਂ ਕਰਦਾ ਨਹੀਂ ਸੀ ਜਾਣ ਨੂੰ, ਦੋ ਚਿੱਤੇ ਜੀ ਹੋਇਆ ਪਿਆ ਸੀਗਾ। ਦੋ ਚਿੱਤੇ ਜੀ ਹੋਣ ਕਾਰਨ ਮੈਂ ਕਿਹਾ ਬੈਗ ਦੀ ਪੈਕਿੰਗ ਕਰੀ ਹੋਈ ਹੈ, ਚਲੋ ਜਾਓ ਤੁਸੀਂ, ਵੀ ਸਾਡਾ ਤਾਂ ਆਪੇ ਸਰ ਜੂਗਾ, ਆਪੇ ਦੇਖ ਲਾਂਗੇ, ਜਦੋਂ ਤੁਸੀਂ ਕਿਹੜਾ ਮਾੜੇ ਥਾਂ ਜਾਂਦੇ ਹੋ। ਭਾਈ ਸਾਰੇ ਕਰਨ ਲੱਗੇ, ਅਸੀਂ ਅਰਦਾਸ ਕਰਾਂਗੇ, ਅਸੀਂ ਜਾਂਦੇ ਹੋਏ ਮਸਤ ਹੋਣੀ ਅਰਦਾਸ ਕਰਾਵਾਂਗੇ ਜੀ, ਤੋਰ ਦੋ, ਤੋਰ ਦੋ ਹਨਾ। ਫਿਰ ਐਂ ਭੈਣ ਭਾਈ ਦਾ ਕਹਿਣਾ ਵੀ ਮੋੜਨਾ ਔਖਾ ਹੋ ਜਾਂਦਾ। ਪਤਾ ਨਹੀਂ ਕੀ ਗੱਲ, ਮੈਥੋਂ ਤੇ ਸਰਦਾਰ ਜੀਆਂ ਤੋਂ ਕਿਸੇ ਤੋਂ ਕੋਈ ਕਿਸੇ ਵੀ ਆਪ ਔਖੇ ਹੋ ਲਾਂਗੇ ਅਸੀਂ ਤੇ ਸਾਥੋਂ ਕਿਸੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ। ਪਤਾ ਨਹੀਂ ਕੀ ਗੱਲ ਆ। ਆਪਦਾ ਕੰਮ ਅਸੀਂ ਰੋਲ ਲਾਂਗੇ ਤੇ ਸਾਥੋਂ ਕਿਸੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ, ਪਤਾ ਨਹੀਂ ਕਿਵੇਂ ਦਾ ਸਾਡਾ ਮਨ ਜਿਹਾ ਬਣਿਆ ਵਾਹਿਗੁਰੂ ਨੇ ਕਰਿਆ ਗਾ। ਪਰ ਸਾਨੂੰ ਹੁਣ ਮੈਨੂੰ ਪਤਾ ਵੀ ਨਹੀਂ ਲੱਗਦਾ ਮਗਰੋਂ ਕਿਹੜੇ ਵੇਲੇ ਹੈ ਨਾ ਧਾਰ ਨਿਕਲ ਜਾਂਦੀ ਹੈ। ਚਲੋ ਐ ਨਾਲ ਤਾਂ ਲੱਗਣਾ ਪੈਂਦਾ ਪਲੋਸਾ ਪਲਾਸੀ, ਕਿਉਂਕਿ ਮੈਂ ਹੀ ਸਾਂਭਦੀ ਹਾਂ ਮੱਝਾਂ, ਬੰਦਿਆਂ ਤੋਂ ਡਰਦੀਆਂ ਨੇਗੀਆਂ ਥੋੜ੍ਹਾ ਜਿਹਾ, ਤੇ ਖੁਰਕ ਖਰਕ ਜਿਹੀ ਕਰਕੇ ਖੜਾ ਲੈਂਦੀ ਆਂਗੀ। ਤੇ ਮਸਾਲਾ ਰਗੜਿਆ ਵਾ, ਦੋ ਕੁ ਗੰਢੇ, ਗੰਢੇ ਬੜੀ ਕਰਾਂਗੇ, ਮੈਂ ਆਲੂ ਨਹੀਂ ਪਾਉਂਦੀ ਵਿੱਚ, ਅਸੀਂ ਆਲੂ ਬਹੁਤ ਘੱਟ ਵਰਤਦੇ ਹਾਂ। ਮਿਰਚਾਂ ਮੈਂ ਕਿਹਾ ਸੁਕਾ ਲਾਂਗੇ, ਚਲੋ ਹੈਗੀਆਂ ਤਾਜ਼ੀਆਂ ਤੋੜ ਲੈਣੇ। ਅੱਜ ਉਹ ਗਿੱਲੀਆਂ ਹੋਈਆਂ ਪਈਆਂ ਸੀਗੀਆਂ, ਤੇ ਜੇ ਮੈਂ ਹਰੀਆਂ ਤੋੜਨ ਜਾਂਦੀ ਸੀ ਤਾਂ ਲਾਲ ਤੋੜੀਆਂ ਤੇ ਉਹ ਸੁਕਾ ਲਈਆਂ। ਖਾਣ ਜੋਗੀਆਂ ਮਿਰਚਾਂ ਹੋ ਗਈਆਂ, ਹਲਦੀ ਹੋ ਗਈ, ਕੁਛ ਨਾ ਕੁਛ ਹੈ ਨਾ ਫਰਕ ਪੈ ਜਾਂਦਾ ਘਰੇ ਖਾਣ ਵਾਲੀ ਚੀਜ਼ ਦਾ। ਤੇ ਚਲੋ ਜੀ, ਮੈਂ ਸਬਜ਼ੀ ਦੀ ਹੁਣ ਤਿਆਰੀ ਕਰਦੀ ਹਾਂ, ਤੜਕਾ ਤੁੜਕਾ ਲਿਆਉਣੀ ਕੱਢ ਕੇ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਮੈਂ ਬੜੀਆਂ ਦੀ ਸਬਜ਼ੀ ਕਿਸ ਤਰ੍ਹਾਂ ਬਣਾਉਣੀ ਹੈਗੀ। ਵੱਡੀ ਬੜੀ ਬਣਾਵਾਂਗੇ ਆਪਾਂ। ਕਹਿੰਦੇ ਹੁੰਦੇ ਨੇ ਗੰਢੇ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ, ਗੰਢੇ ਬੜੀਆਂ ਡੋਲਤੀਆਂ, ਭੂਆ ਭਤੀਜੀ ਬੋਲ ਪਈਆਂ। ਬੋਲੀ ਪਾਉਂਦੀਆਂ ਹੁੰਦੀਆਂ ਨੇ, ਕਹਾਵਤ ਹੈ ਨਾ। ਚਲੋ ਵਧੀਆ, ਜਿੰਨਾ ਊਂ ਕਹਿਣ ਦੀ ਕਹਾਵਤ ਹੀ ਆ, ਜਿੰਨਾ ਭੂਆ ਭਤੀਜੀ ਦਾ ਪਿਆਰ ਹੁੰਦਾ ਹੈ ਨਾ, ਓਨਾ ਕਿਸੇ ਦਾ ਪਿਆਰ ਨਹੀਂ ਹੁੰਦਾ, ਤੇ ਸਾਨੂੰ ਪਤਾ ਹੈਗਾ। ਤੇ ਉਧਰੋਂ ਆਮਣੀ ਨੂੰ ਆਥਣੇ ਦਿਨ ਨਹੀਂ ਛਿਪਣ ਦਿੰਦੀਆਂ ਕੁੜੀਆਂ, ਹਾਏ ਗੁਰਾਦਰ ਨਾਲ ਵੀਡੀਓ ਕਾਲ ਤੇ ਗੱਲ ਕਰਨੀ ਹੈ, ਹਾਏ ਭੂਆ ਜੀ ਨਾਲ ਗੱਲ ਕਰਨੀ ਹੈ, ਹਰ ਰੋਜ਼ ਗੱਲ ਕਰਦੀਆਂ ਨੇ। ਮੇਰੀ ਭਤੀਜੀ ਵੀ ਜੇ ਇੱਕ ਦਿਨ ਨਾ ਫੋਨ ਆਊ ਫਿਰ ਐ ਹੋ ਜਾਂਦਾ ਗਾ ਵੀ ਹੈ ਨਾ ਗੱਲ ਜੀ ਨਹੀਂ ਹੋਈ। ਤੇ ਅੱਗੇ ਜੋਤ ਹੱਸਣ ਲੱਗ ਜਾਂਦਾ। ਮੈਂ ਉਹਨਾਂ ਨੇ ਮੱਝ ਲੈ ਲਈ ਸੀਗੀ, ਤੇ ਉਹ ਜੋ ਧਾਰ ਚੋਣ ਲੱਗੇ ਬਿਮਾਰ ਬਮੂਰ ਨਿਕਲੇ, ਪਤਾ ਨਹੀਂ ਕੀ ਕੋਈ ਨੁਕਸ ਨਿਕਲਿਆ ਆ। ਤੇ ਮੈਨੂੰ ਤਰਸੇਮ ਕਹਿੰਦਾ ਆਪਾਂ ਤੜਕੇ ਖੋਲ ਕੇ ਲਿਆਵਾਂਗੇ। ਮੈਂ ਦੋ ਤਿੰਨ ਵਾਰੀ ਫੋਨ ਕਰ ਲਿਆ, ਹੁਣ ਮੈਂ ਫੋਨ ਕਰਕੇ ਹਟੀ, ਤਰਸੇਮ ਕਹਿੰਦਾ ਜੋਤ ਹੱਸੀ ਜਾਂਦਾ, ਕਹਿੰਦਾ ਭੂਆ ਨੂੰ ਫਿਕਰ ਲੱਗਿਆ ਪਿਆ। ਫਿਕਰ ਤਾਂ ਹੁੰਦਾ ਹੀ ਆ, ਮੈਂ ਕਿਹਾ ਇਹ ਕਿਹੜਾ ਲੈਣੇ, ਤੇ 90,000 ਦੀ ਸਾਈ ਲਾ ਲਈ ਤੀਗੀ। ਪਰ ਉਹ ਪਤਾ ਨਹੀਂ ਕੀ ਕਹਿੰਦੇ ਜਦੋਂ ਅਸੀਂ ਖੋਲਣਗੇ ਬੋਤਲਾਂ ਬੋਤਲਾਂ ਲੱਗੀਆਂ ਨੇ ਤੇ ਮੱਝ ਦੇ। ਚਲੋ ਫਿਰ ਮੈਂ ਕਹਿੰਦੇ ਖੋਲ ਕੇ ਹੀ ਲਿਆਇਆ ਤਰਸੇਮ। ਅਸੀਂ ਕਹਿੰਦੇ ਭਾਈ ਦੇਖ ਕੇ ਲਈ ਕੋਈ ਤਿੰਨ ਚਾਰ ਡੰਗ ਚੋ ਕੇ ਹੈ ਨਾ, ਇੱਕ ਡੰਗ 'ਚ ਨਹੀਂ ਚੋ ਕੇ ਪਤਾ ਲੱਗਦਾ ਵਪਾਰੀਆਂ ਤੋਂ, ਕਈ ਡੰਗ ਚੋਣੀ ਪੈਂਦੀ ਹੈ। ਚਲੋ ਜੀ, ਆਪਾਂ ਕਰ ਲਈਏ ਕੰਮ ਆਪਣਾ, ਸਬਜ਼ੀ ਦੀ ਤਿਆਰੀ, ਤੇ ਆਪਾਂ ਫੇਰ ਮਿਲਦੇ ਹਾਂ। ਠੀਕ ਆ ਜੀ। ਤੇ ਬਹੁਤ ਬਹੁਤ ਧੰਨਵਾਦ, ਰੱਖੜੀਆਂ ਵਾਲੇ ਵੀਡੀਓ ਨੂੰ ਇੰਨਾ ਵਧੀਆ ਪਿਆਰ ਦਿੱਤਾ, ਮਨਵੀਰ ਵਾਲੀ ਵੀਡੀਓ ਨੂੰ ਇੰਨਾ ਵਧੀਆ ਪਿਆਰ ਦਿੱਤਾ। ਹਰ ਇੱਕ ਨੇ ਕਿਹਾ ਹੈ ਨਾ ਵੀ ਸਾਨੂੰ ਰੋਣਾ ਆਉਂਦਾ। ਮੈਨੂੰ ਤਾਂ ਆਪ ਮਨਵੀਰ ਨਾਲ ਫੋਨ ਤੇ ਗੱਲ ਨਹੀਂ ਹੁੰਦੀ, ਮੇਰੇ ਤਾਂ ਮਨ ਭਰਿਆ ਆਉਂਦਾ। ਦੋ ਤਿੰਨ ਵਾਰੀ ਫੋਨ ਤੇ ਗੱਲ ਕੀਤੀ। ਅੱਜ ਸਵੇਰੇ ਸੁਖਮਨ ਹੋਰੀਆਂ ਕਹਿੰਦੀਆਂ, ਮੰਮਾ ਮਨਵੀਰ ਨੂੰ ਫੋਨ ਲਾਈਏ? ਮੈਂ ਕਿਹਾ ਨਾ ਭਾਈ ਲਾਓ ਨਾ। ਪਤਾ ਨਹੀਂ ਕਿਉਂ ਮੇਰੇ ਤਾਂ ਕਾਲਜੇ 'ਚ ਖੁੱਸਣ ਲੱਗ ਜਾਂਦਾ ਵੀ ਹਾਏ ਦੂਰ ਵਗ ਗਈ, ਦੂਰ ਵਗ ਗਈ। ਸਮਾਂ ਦੀ ਵੱਧ ਹੀ ਫੋਨ ਕਰਦੇ ਆ ਉਦੋਂ ਤੇ ਵਧੀਆ ਗੱਲਬਾਤ ਹੁੰਦੀ ਆ, ਵੀਡੀਓ ਦੇਖ ਲੈਂਦੇ ਆਂਗੇ ਹੈ ਨਾ, ਵੀਡੀਓ ਪਾਉਂਦੀ ਆ। ਪਰ ਮੈਨੂੰ ਐ ਜੇ ਕਾਲਜੇ 'ਚ ਖੁੱਸਦਾ ਫਿਰ ਵੀ ਹਜੇ, ਜਦੋਂ ਉਹਦੀ ਮਾਂ ਦਾ ਮੇਰਾ ਖੁੱਸਦਾ, ਉਹਦੀ ਮਾਂ ਦਾ ਤਾਂ ਖੁੱਸਣਾ ਹੀ ਕਾਲਜਾ ਹੈ ਨਾ।
ਤੇ ਐਂ ਲੱਗਦਾ ਵੀ ਦੂਰ ਜੇ ਚਲੀ ਗਈ। ਚਲੋ ਜੀ ਫਿਰ ਹਨਾ, ਬੱਚਿਆਂ ਦੀ ਜ਼ਿੰਦਗੀ ਫਿਰ ਦੂਰ ਰਹਿ ਕੇ ਬਣਦੀ ਹੈਗੀ, ਤੇ ਜੇ ਆਪਾਂ ਕੋਲੇ ਬਿਠਾਈ ਰੱਖਾਂਗੇ, ਬੱਚਿਆਂ ਦੀ ਜ਼ਿੰਦਗੀ ਨਹੀਂ ਬਣਦੀ, ਜ਼ਿੰਦਗੀ ਦਾ ਸਵਾਲ ਹੈ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਤੁਹਾਨੂੰ, ਤੇ ਆਪਾਂ ਸਬਜ਼ੀ ਦੀ ਤਿਆਰੀ ਕਰ ਲਈਏ ਤੇ ਕੰਮ ਧੰਦਾ ਕਰ ਲਈਏ, ਤੇ ਫਿਰ ਆਪਾਂ ਮਿਲਦੇ ਆਂਗੇ, ਠੀਕ ਆ? ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਤੇ ਬਹੁਤ ਸਾਰਾ ਧੰਨਵਾਦ। ਤੇ ਜਿਹੜਾ ਹਰ ਰੋਜ਼ ਵੀਡੀਓ ਦੇਖਦੇ ਨੇ, ਉਹ ਭੈਣਾਂ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਤੇ ਵੀ ਜਿਹੜੀਆਂ ਬਿਨ ਸਬਸਕ੍ਰਾਈਬਰ ਚੈਨਲ ਦੇਖਦੀਆਂ ਨੇ ਵੀਡੀਓ, ਤੁਸੀਂ ਨਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਭੈਣ ਬਣੇ, ਤੇ ਮੇਰੀ ਵੱਧ ਤੋਂ ਵੱਧ ਸਪੋਰਟ ਕਰ ਦਿਓ ਤੇ ਅੱਗੇ ਵੀ ਸਪੋਰਟ ਕਰੋ, ਠੀਕ ਹੈ ਜੀ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ, ਤਿਆਰੀ ਕਰ ਲਈਏ ਸਬਜ਼ੀ ਦੀ, ਤੇ ਧੰਨਵਾਦ ਤੁਹਾਡਾ।